ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਅੱਜ ਕੱਲ੍ਹ ਵੱਡੀ ਗਿਣਤੀ 'ਚ ਲੋਕ ਕਬਜ਼ ਦੀ ਸਮੱਸਿਆ ਤੋਂ ਪਰੇਸ਼ਾਨ ਹਨ। ਸਾਡਾ ਖਾਣ ਪੀਣ ਤੇ ਜੀਵਨ ਜਿਉਣ ਦਾ ਢੰਗ ਵੀ ਅਜਿਹਾ ਹੋ ਗਿਆ ਹੈ ਜੋ ਅਜਿਹੀਆਂ ਸਰੀਰਕ ਸਮੱਸਿਆਵਾਂ ਪੈਦਾ ਹੋ ਰਹੀਆਂ ਹਨ। ਕਬਜ਼ ਦੇ ਕਾਰਨ ਜਦ ਮਲ ਤਿਆਗ ਨਹੀਂ ਹੁੰਦਾ ਤਾਂ ਇਹ ਸਥਿਤੀ ਅੱਗੇ ਹੋਰਨਾਂ ਕਈ ਬਿਮਾਰੀਆਂ ਦਾ ਕਾਰਨ ਬਣਦੀ ਹੈ। ਸਰੀਰ ਵਿੱਚੋਂ ਮਲ ਤਿਆਗ ਨਾ ਹੋਣ ਕਾਰਨ ਪੇਟ ਦੀਆਂ ਸਮੱਸਿਆਵਾਂ, ਸਰੀਰਕ ਗਰਮੀ ਅਤੇ ਮਾਨਸਿਕ ਤਣਾਅ ਆਦਿ ਵੀ ਹੁੰਦੇ ਹਨ। ਪਰ ਕਬਜ਼ ਦੀ ਸਮੱਸਿਆ ਕੋਈ ਵੱਡੀ ਨਹੀਂ ਹੈ। ਜੇਕਰ ਅਸੀਂ ਇਸ ਦੇ ਸਹੀ ਕਾਰਨਾਂ ਨੂੰ ਲੱਭ ਲਈਏ ਤਾਂ ਹੱਲ ਵੀ ਕੀਤਾ ਜਾ ਸਕਦਾ ਹੈ। ਆਓ ਦੱਸੀਏ ਕਿ ਕਬਜ਼ ਹੋਣ ਆਮ ਕਾਰਨ ਕਿਹੜੇ-ਕਿਹੜੇ ਹੁੰਦੇ ਹਨ। ਨੰਬਰ 1, ਫਾਈਬਰ ਦੀ ਕਮੀ। ਸਾਡਾ ਭੋਜਨ ਵੰਨ-ਸੁਵੰਨੇ ਤੱਤਾਂ ਦਾ ਮੇਲ ਹੋਣਾ ਚਾਹੀਦਾ ਹੈ, ਪਰ ਜੇਕਰ ਅਸੀਂ ਇੱਕ ਹੀ ਤਰ੍ਹਾਂ ਦਾ ਭੋਜਨ ਖਾਈਏ ਤਾਂ ਲੋੜੀਂਦੇ ਤੱਤ ਘਟਣ ਲੱਗਦੇ ਹਨ। ਅਜਿਹਾ ਹੀ ਤੱਤ ਫਾਈਬਰ ਹੈ। ਜੇਕਰ ਭੋਜਨ ਵਿੱਚ ਫਾਈਬਰ ਦੀ ਕਮੀ ਹੋਵੇ ਤਾਂ ਮਲ ਕਠੋਰ ਹੋ ਜਾਂਦਾ ਹੈ। ਇਸ ਨਾਲ ਮਲ ਤਿਆਗ ਵਿੱਚ ਔਖਿਆਈ ਹੁੰਦੀ ਹੈ। ਨੰਬਰ 2, ਤਰਲ ਦਾ ਘੱਟ ਸੇਵਨ। ਕੁਝ ਲੋਕ ਤਰਲ ਪਦਾਰਥਾਂ ਦਾ ਸੇਵਨ ਬਹੁਤ ਘੱਟ ਕਰਦੇ ਹਨ। ਪਾਣੀ ਦਾ ਭਰਪੂਰ ਮਾਤਰਾ ਵਿੱਚ ਸੇਵਨ ਬਹੁਤ ਜ਼ਰੂਰੀ ਹੁੰਦਾ ਹੈ। ਜੇਕਰ ਅਜਿਹਾ ਨਾ ਕੀਤਾ ਜਾਵੇ ਤਾਂ ਮਲ ਸਖਤ ਅਤੇ ਸੁੱਕਣ ਲੱਗਦਾ ਹੈ, ਜਿਸ ਨਾਲ ਮਲ ਤਿਆਗ ਔਖਾ ਹੋ ਜਾਂਦਾ ਹੈ। ਨੰਬਰ 3, ਸਰੀਰਕ ਗਤੀਵਿਧੀ ਦੀ ਘਾਟ। ਅੱਜ ਕੱਲ੍ਹ ਲੋਕਾਂ ਦੇ ਪਾਚਨ ਸੰਬੰਧੀ ਸਮੱਸਿਆਵਾਂ ਦਾ ਇੱਕ ਵੱਡਾ ਕਾਰਨ ਸਰੀਰਕ ਗਤੀਵਿਧੀ ਦੀ ਕਮੀ ਹੈ। ਬਹੁਤੇ ਲੋਕ ਤਾਂ ਨਿੱਤ ਦਾ ਬੈਠਣ ਦਾ ਹੁੰਦਾ ਜਾ ਰਿਹਾ ਹੈ। ਚੇਅਰ ਜੋਬ ਦੇ ਕਾਰਨ ਭੱਜ ਨੱਠ ਘਟਣ ਲੱਗੀ ਹੈ। ਇਹ ਕਬਜ਼ ਦੀ ਸਮੱਸਿਆ ਦਾ ਵੱਡਾ ਕਾਰਨ ਹੈ। ਨੰਬਰ 4, ਖਾਣ ਪੀਣ ਵਿੱਚ ਬਦਲਾਅ। ਸਾਡੇ ਰੋਜ਼ਾਨਾ ਦੇ ਖਾਣ ਪੀਣ ਨਾਲ ਸਾਡਾ ਸਰੀਰਕ ਪਾਚਨ ਤੰਤਰ ਜੁੜਿਆ ਹੁੰਦਾ ਹੈ। ਜਦ ਕਦੇ ਖਾਣ ਪੀਣ ਵਿੱਚ ਅਚਾਨਕ ਬਦਲਾਅ ਹੋ ਜਾਵੇ ਤਾਂ ਇਹ ਵੀ ਕਬਜ਼ ਦਾ ਕਾਰਨ ਬਣ ਸਕਦਾ ਹੈ। ਨੰਬਰ 5, ਮੈਡੀਕਲ ਸਥਿਤੀ। ਕਈ ਵਾਰ ਸਿਹਤ ਸੰਬੰਧੀ ਕੋਈ ਸਮੱਸਿਆਵਾਂ ਆਉਂਦੀਆਂ ਹੈ ਤਾਂ ਇਹ ਕਬਜ਼ ਦਾ ਕਾਰਨ ਬਣਦੀ ਹੈ, ਜਿਵੇਂ ਇਰੀਟੇਬਲ ਬਾਊਲ ਸਿੰਡਰੋਮ, ਹਾਈਪੋਥਾਇਰਾਇਡਿਜ਼ਮ, ਸ਼ੂਗਰ ਆਦਿ ਸਮੱਸਿਆਵਾਂ ਮੈਡੀਕਲ ਸਥਿਤੀ ਹਨ ਜੋ ਕਬਜ਼ ਦਾ ਕਾਰਨ ਬਣ ਸਕਦੀਆਂ ਹਨ। ਕਿਸੇ ਮੈਡੀਕਲ ਸਥਿਤੀ ਤੋਂ ਬਚਣ ਲਈ ਦਵਾ ਦਾਰੂ ਵੀ ਕਰਨਾ ਪੈਂਦਾ ਹੈ। ਇਹੀ ਦਵਾਈਆਂ ਦਾ ਕਬਜ਼ ਦਾ ਕਾਰਨ ਬਣਦੀਆਂ ਹਨ। ਨੰਬਰ 6, ਮਾਨਸਿਕ ਤਣਾਅ। ਮਾਨਸਿਕ ਤਣਾਅ ਕਬਜ਼ ਦਾ ਵੱਡਾ ਕਾਰਨ ਬਣਦਾ ਹੈ। ਮਾਨਸਿਕ ਤਣਾਅ ਤੇ ਚਿੰਤਾ ਸਾਡੇ ਪਾਚਨ ਤੰਤਰ ਵਿੱਚ ਗੜਬੜੀ ਕਰਦੇ ਹਨ। ਇਹ ਨਾਲ ਕਬਜ਼ ਹੋ ਸਕਦੀ ਹੈ। ਨੰਬਰ 7, ਕਬਜ਼ ਤੋਂ ਬਚਾਅ ਦਾ ਤਰੀਕਾ। ਕਬਜ਼ ਤੋਂ ਰਾਹਤ ਹਾਸਲ ਕਰਨਾ ਚਾਹੁੰਦੇ ਹੋ ਤਾਂ ਇਸ ਲਈ ਪਹਿਲਾਂ ਹੱਲ ਤਾਂ ਕਰਨ ਦੀ ਤਲਾਸ਼ ਹੈ। ਆਪਣੀ ਕਬਜ਼ ਦੇ ਕਾਰਨ ਦੀ ਨਿਸ਼ਾਨਦੇਹੀ ਕਰੋ ਕਿ ਇਸ ਦਾ ਉਪਚਾਰ ਕਰੋ। ਆਮ ਤਰੀਕਾ ਇਹ ਹੈ ਕਿ ਰੋਜ਼ ਸਵੇਰੇ ਉੱਠ ਕੇ ਕੋਸੇ ਪਾਣੀ ਦਾ ਇੱਕ ਗਲਾਸ ਪੀਓ। ਫਲਾਂ ਵਿੱਚ ਫਾਈਬਰ ਹੁੰਦਾ ਹੈ, ਇਸ ਲਈ ਫਲ ਖਾਓ। ਘਰ ਵਿੱਚ ਬਣਿਆ ਹੋਇਆ ਦਹੀਂ ਖਾਓ। ਹਰ ਰੋਜ਼ ਪੈਦਲ ਤੁਰੋ ਅਤੇ ਕਿਸੇ ਨਾ ਕਿਸੇ ਸਰੀਰਕ ਗਤੀਵਿਧੀ ਵਿੱਚ ਹਿੱਸਾ ਲਓ। ਇਸ ਨਾਲ ਕਬਜ਼ ਤੋਂ ਆਰਾਮ ਮਿਲਣ ਲੱਗਦਾ ਹੈ। ਧੰਨਵਾਦ।